ਹਾਂ ਹਾਂ ਹਾਂ, ਸੁੱਖ ਸੁੱਖ ਦਾ ਦਿਨ, ਸੱਚੇ ਸੁੱਖ ਤੇਰੇ ਆਸਰੇ। ਵੇਖ, ਹਜੇ ਤਾਂ ਕੁੜੀ ਸੁੱਤੀ ਹੈ।
ਮੇਰੀ ਲਾਡੋ ਰਾਣੀ ਕਿੰਨੀ ਵੱਡੀ ਹੋ ਗਈ ਆ। ਨਾਲੇ ਅੱਜ ਐਤਵਾਰ ਵਾ, ਇਹਨਾਂ ਨੂੰ ਰਹਿਣ ਹੀ ਦਿੰਨੀ ਆ ਠਾਉਣਾ, ਠਹਿਰ ਕੇ ਠਾਨੀ ਆ, ਨਹੀਂ ਤਾਂ ਸਾਰਾ ਦਿਨ ਖੇਡਦੇ ਰਹਿੰਦੇ ਆ, ਫਿਰ ਸੌਂਦੇ ਵੀ ਨਹੀਂ ਦੁਪਹਿਰਾਂ ਨੂੰ। ਘੜੀ ਕੁ ਸੌਂ ਹੀ ਲੈਣ ਦੋ।
ਕੁੜੀ ਉੱਠੀ ਨਹੀਂ ਅਜੇ?
ਨਹੀਂ ਮੰਮੀ ਜੀ, ਅੱਜ ਐਤਵਾਰ ਵਾ, ਸੌ ਲੈਣ ਦੋ ਉਹਨਾਂ ਨੂੰ।
ਉਹ ਕੁੜੀ ਆ, ਉਹ ਮੁੰਡਾ ਨੀਗਾ।
ਕੋਈ ਨਹੀਂ ਮੰਮੀ ਜੀ, ਆਪੇ ਕਰ ਲਵਾਂਗੀ ਮੈਂ ਕੰਮ, ਉਹ ਹਜੇ ਛੋਟੀ ਬੱਚੀ ਆ।
ਉਹਨੇ ਅੱਗੇ ਵੀ ਜਾਣਾ ਆ। ਧੀਆਂ ਕੰਮ ਕਰਦੀਆਂ ਹੀ ਚੰਗੀਆਂ ਲੱਗਦੀਆਂ ਆ। ਨਾਲੇ ਉਹ ਕੁੜੀ ਹੁਣ ਤੇਰੇ ਜਿੱਡੀ ਹੋਈ ਆ, ਧੀਆਂ ਸੁੱਤੀਆਂ ਚੰਗੀਆਂ ਨਹੀਂ ਲੱਗਦੀਆਂ। ਜਾ ਉਹਨੂੰ ਠਾਲ ਕੇ ਆ।
ਸਾਰੀ ਉਮਰ ਮੰਮੀ ਜੀ ਕੰਮ ਹੀ ਕਰਨਾ ਉਹਨਾਂ ਨੇ। ਸੌ ਲੈਣ ਦੋ, ਐਤਵਾਰ ਸੀ ਅੱਜ। ਜੇ ਕਹਿੰਦੇ ਹੋ ਤੇ ਮੈਂ ਠਾ ਹੀ ਦਿੰਨੀ ਆ।
ਮੰਮੀ ਦੀ ਵੀ ਨਾ ਸੋਚ ਨਹੀਂ ਜਾਂਦੀ ਪੁਰਾਣੀ, ਕੁੜੀ ਆ, ਅਗਲੇ ਘਰ ਜਾਣਾ ਵਾ, ਸਾਰੀ ਉਮਰ ਕੰਮ ਹੀ ਕਰਨਾ ਇਹਨਾਂ ਨੇ। ਪਰ ਨਾ, ਛੇਤੀ ਉਠਾ ਦੇ ਕੁੜੀ ਨੂੰ।
ਠਾਲ ਕੇ ਆ ਕੁੜੀ ਨੂੰ।
ਠਾਉਣ ਲੱਗੀ ਮੰਮੀ ਜੀ, ਦੋਵਾਂ ਠਾਉਣ ਲੱਗੀ ਆ।
ਨਹੀਂ, ਕੁੜੀ ਨੂੰ ਆਖਿਆ ਤੈਨੂੰ, ਮੁੰਡੇ ਨੂੰ ਨਹੀਂ ਆਖਿਆ। ਮੁੰਡੇ ਨੂੰ ਸੁੱਤੇ ਰਹਿਣ ਦੇ, ਸੁੱਤਾ ਰਹਿਣ ਦੇ ਪੁੱਤ ਮੇਰੇ ਨੂੰ, ਉਹਨੇ ਉੱਠ ਕੇ ਕੀ ਕਰਨਾ ਆ?
ਨੂਰ, ਉੱਠੋ ਪੁੱਤ, ਸਵੇਰ ਹੋ ਗਈ।
ਹਾਂਜੀ ਮੰਮਾ ਜੀ, ਹਾਂ ਮੰਮਾ ਜੀ, ਅੱਜ ਤੇ ਸੰਡੇ, ਅੱਜ ਤੇ ਸੋ ਲੈਣ ਦੋ।
ਪੁੱਤ ਨਹੀਂ, ਦਾਦੀ ਗੁੱਸੇ ਹੋਣਦੇ ਆ। ਉੱਠ ਜਾ ਮੇਰਾ ਪੁੱਤ, ਆਜੋ ਆਜੋ
ਮੰਮਾ ਜੀ ਨਹੀਂ, ਮੰਮਾ ਜੀ ਅੱਜ ਸੋ ਲੈਣ ਦੋ, ਅੱਜ ਤੇ ਸੰਡੇ, ਅੱਜ ਵੀ ਨਹੀਂ ਤੁਸੀਂ ਮੇਰੀ ਨੀਂਦ ਪੂਰੀ ਕਰਨ ਲੈਂਦੇ।
ਆਜੋ, ਉੱਠ ਜਾ ਦਾਦੀ। ਮੈਨੂੰ ਤੇ ਪਤਾ ਵਾ ਪੁੱਤ, ਮੈਨੂੰ ਤੇ ਪੁੱਤ ਪਤਾ ਵਾ ਅੱਜ ਸੰਡੇ ਆ, ਪਰ ਕੀ ਕਰਾਂ, ਦਾਦੀ ਮੰਮਾ ਗੁੱਸੇ ਹੋਣਦੇ ਆ, ਕਹਿੰਦੇ ਸੌਂਦੀਆਂ ਕੁੜੀਆਂ ਚੰਗੀਆਂ ਨਹੀਂ ਲੱਗਦੀਆਂ। ਮੰਮਾ ਨਾ ਹੱਥ ਵਟਾ ਦਿਓ ਥੋੜ੍ਹਾ ਜਿਹਾ, ਮੈਂ ਆਪੇ ਕੰਮ ਕਰ ਲਾਂਗੀ, ਬਸ ਤੁਸੀਂ ਮੇਰੇ ਲਾਗੇ ਲਾਗੇ ਖਲੋ ਜਾਓ। ਤੁਹਾਨੂੰ ਤੇ ਪਤਾ ਹੀ ਆ ਤੁਹਾਡੀ ਦਾਦੀ ਜੀ ਦੇ ਸੁਭਾਅ ਦਾ, ਫਿਰ ਗੁੱਸੇ ਹੋਣਗੇ, ਫਿਰ ਪਾਪਾ ਨੂੰ ਕਹਿ ਕੇ ਬੋਲਣਗੇ। ਤੁਸੀਂ ਉੱਠ ਜਾਓ, ਆ ਜਾਓ, ਇੱਥੇ ਬਹਿ ਜਾਓ, ਮੈਂ ਦੁੱਧ ਲਿਆਵਾਂ ਗਰਮ ਕਰਕੇ, ਠੀਕ ਆ?
ਆਹੋ, ਇਹਨੂੰ ਦੁੱਧ ਦੇਣਾ ਆ, ਦੁੱਧ ਇਹਨੂੰ ਚਾਹ ਦੇ ਬਣਾ ਕੇ, ਦੁੱਧ ਰੱਖ ਮੇਰੇ ਪੁੱਤ ਵਾਸਤੇ। ਉਹਦੇ ਘਰ ਦਾ ਵੰਸ਼ ਆ, ਉਹਨੇ ਸਾਨੂੰ ਸਾਂਭਣਾ ਆ, ਉਹਨੇ ਤੇ ਸਾਰਾ ਕੁਝ ਤੇ ਉਹਦੇ ਜੋਗਾ।
ਠੀਕ ਆ ਮੰਮੀ ਜੀ, ਚਾਹ ਹੀ ਦੇ ਦਿੰਨੀ ਆ।
ਆ ਦੁੱਧ ਤੱਤਾ ਕਰਕੇ ਦਿੰਦੀ ਇਹਨੂੰ ਕੁੜੀ ਨੂੰ।
ਪਤਾ ਨਹੀਂ ਦਾਦੀ ਜੀ ਮੈਨੂੰ ਕਿਉਂ ਡਾਂਟਦੇ ਰਹਿੰਦੇ ਆ, ਵੀਰ ਜੀ ਨੂੰ ਤੇ ਕੁਛ ਨਹੀਂ ਕਹਿੰਦੇ ਤੇ ਮੈਨੂੰ ਹੀ ਹਰ ਸੰਡੇ ਪਹਿਲਾਂ ਉਠਾਉਂਦੇ ਆ। ਮੰਮਾ ਜੀ ਦੱਸੋ ਕੀ ਕੰਮ ਕਰਨਾ ਜੇ ਮੈਂ ਚਾਹ ਪੀਣੀ?
ਚਾਹ ਪੀ ਲਈ ਮੇਰੇ ਪੁੱਤ ਨੇ?
ਹਾਂਜੀ।
ਮੇਰੇ ਪੁੱਤ ਇੱਦਾਂ ਕਰ, ਆ ਭਾਂਡੇ ਪਏ ਨਾ ਥੱਲੇ, ਉੱਪਰ ਦੇ ਟੰਗ, ਠੀਕ ਆ? ਬਸ ਇੰਨਾ ਕੀ ਕਰ ਦੇ ਤੂੰ, ਫਿਰ ਜਾ ਕੇ ਖੇਡ ਲਿਓ ਬਾਹਰ।
ਮੰਮਾ ਜੀ, ਮੇਰੇ ਪੈਨ ਖਤਮ ਹੋਏ, ਪਾਪਾ ਨੂੰ ਕਹੋ ਮੈਨੂੰ ਪੈਨ ਲਿਆ ਦੇ।
ਕਹਿੰਨੀ ਆ ਤੇਰੇ ਪਾਪਾ ਨੂੰ, ਲੈ ਦਿੰਦੇ ਆ।
ਮੰਮਾ ਜੀ, ਮੇਰੀਆਂ ਵੀ ਪੈਨਸਲਸ ਖਤਮ ਹੋਈਆਂ ਵਾ, ਮੈਨੂੰ ਵੀ ਲਿਆ ਦਿਓ।
ਠੀਕ ਹੈ ਪੁੱਤ, ਕਹਿ ਦਿੰਨੀ ਆ, ਜਾਣਾ ਹੀ ਆ ਵੀਰ ਦਾ ਪੈਨ ਲੈਣ ਵਾਸਤੇ। ਠੀਕ ਆ, ਤੇਰੀ ਵੀ ਲੈ ਆਂਦੇ ਪੈਨਸਿਲ ਨਾਲ।
ਹਾਂਜੀ।
ਠੀਕ। ਸੁਣੋ, ਮੁੰਡਾ ਕਹਿੰਦਾ ਪੈਨ ਹੈ ਨਹੀਂ ਹੈ ਤੇ ਪੈਨ ਲਿਆ ਦਿਓ, ਸਕੂਲ ਜਾਣਾ ਜੀ ਉਹਨੇ। ਨਾਲੇ ਕੁੜੀ ਦੀ ਪੈਨਸਿਲ ਹੈ ਨਹੀਂ ਜੇ ਤੇ ਲਿਆ ਦਿਓ ਪੈਨਸਿਲ। ਜਾਇਓ ਮਾੜਾ ਜਿਹਾ ਜਲਦੀ, ਟਾਈਮ ਹੋ ਗਿਆ ਜੇ, ਬੱਸ ਵੀ ਉਹਨਾਂ ਦੀ ਆਉਣ ਵਾਲੀ ਜੇ।
ਚਲੋ ਮੈਂ ਲਿਆ ਦਿੰਦਾ, ਕੋਈ ਨਹੀਂ। ਠੀਕ ਆ।
ਇਹ ਬੋਕਰ ਦਾ ਇੱਕ ਦਾ ਉਧਰ ਨੂੰ ਮੂੰਹ ਆ, ਇੱਕ ਦਾ ਇੱਧਰ ਨੂੰ ਮੂੰਹ ਆ, ਇੱਕ ਹੱਥ 'ਚ ਫੜੀ ਆ। ਇਹਨਾਂ ਨੇ ਤੇ ਬੋਕਰਾਂ ਚੁੱਕ ਕੇ ਮੈਂ ਛਾਵੇਂ ਰੱਖ ਲਵਾਂ। ਬਹੁਤੀ ਚੀਜ਼ ਹੋਵੇ ਤਾਂ ਭੱਲ ਨਹੀਂ ਪਚਦੀ ਗੀ। ਧੁੱਪੇ ਪਈਆਂ ਬੋਕਰਾਂ ਦੇ ਤੀਲਾਂ ਹੀ ਟੁੱਟਣੀਆਂ ਆ।
ਥਾਂ ਧੋ ਕੇ ਮੰਮੀ ਧੁੱਪੇ ਰੱਖੀਆਂ ਸੀ।
ਚੱਲ ਹੁਣ ਚੁੱਕ ਕੇ ਤੇ ਛਾਵੇਂ ਰੱਖ ਦੇ
ਰੱਖ ਦਿੰਨੀ ਆ, ਜਾਓ।
ਛੇ ਛੇ ਦੀ, ਨਾਲੇ ਫੇਰ ਭਾਰੀ ਧੁੱਪ ਚੜਨ ਡਈ ਆ।
ਹੱਥ ਤੇ ਮੰਮੀ ਮੇਰੇ ਦੋ ਨੇ, ਟਾਈਮ ਲੱਗਣਾ ਹੀ ਆ।
ਚੱਲ ਦੋ ਵਾ ਤਾਂ ਲੋਕਾਂ ਦੇ ਵੀ ਦੋ ਹੁੰਦੇ ਆ, ਲੋਕਾਂ ਦੇ ਕਿਹੜਾ ਚਾਰ ਹੁੰਦੇ ਆ। ਦਵਾ ਦਾ ਕੰਮ ਕਰ।
ਧੀਆਂ ਸਹੁਰੇ ਘਰ ਤੇ ਬਸ ਰੋਬ ਥੱਲੇ ਹੀ ਰਹਿੰਦੀਆਂ ਵਾ।
ਆਹ ਮੁੰਡੇ ਦਾ ਪੈਨ ਮੰਗਾਇਆ ਸੀ ਨਾ,
ਲੈ ਤੁਸੀਂ ਤੇ ਜਦੋਂ ਦੇ ਗਏ ਜਾ ਕੇ ਤੇ ਬਹਿ ਹੀ ਗਏ, ਨਿਆਣੇ ਲੇਟ ਹੋ ਗਏ, ਮੈਂ ਫਿਰ ਚੜਾਈ ਜੇ ਬੱਸ ਤੇ ਹੁਣ।
ਚੜਾਈ ਆ।
ਹਾਂ,
ਚੱਲ ਠੀਕ ਆ, ਫਿਰ ਪੈਨ ਰੱਖ ਲਾ ਮੁੰਡੇ ਦਾ, ਆਊਗਾ ਸ਼ਾਮ ਨੂੰ ਫੜਾ ਦਿਓ।
ਪੈਨਸਿਲ ਕੁੜੀ ਦੀ ਲੈ ਕੇ ਨਹੀਂ ਆਏ?
ਯਾਰ ਕੁੜੀ ਨੂੰ ਤਾਂ ਅਜੇ ਪਿਛਲੇ ਹਫਤੇ ਲਿਆ ਕੇ ਦਿੱਤੀ ਪੈਨਸਲ, ਕਿੱਥੇ ਗਈ ਪੈਨਸਲ ਉਹ?
ਛੋਟੀ ਹੋ ਗਈ ਹੈ ਤੇ ਕੋ ਫੜੀ ਨਹੀਂ ਜਾਂਦੀ ਪੈਨਸਿਲ, ਤਾਂ ਹੀ ਕਿਹਾ ਕੁੜੀ ਨੇ।
ਚੱਲ ਕੋਈ ਨੂੰ ਗੱਲ ਲਿਆ ਦਾਂਗੇ, ਉਹਦੇ ਨਾਲ ਸਾਰ ਲਾ। ਤੇ ਮੁੰਡੇ ਦਾ ਜ਼ਰੂਰੀ, ਉਹਦੀ ਕਲਾਸ ਵੱਡੀ ਆ, ਤਾਂ ਕਰਕੇ ਉਹਨੂੰ ਲਿਆਉਣਾ ਪਿਆ ਪੈਨ।
ਬਹੁਤ ਸਿਆਣੇ ਤੁਸੀਂ, ਵਿਤਕਰਾ ਨਾ ਪਾਇਆ ਕਰੋ ਏਦਾਂ। ਬਾਕੀਆਂ ਦਾ ਪਾਇਆ ਚੱਲ ਜਾਂਦਾ ਵਾ, ਪਰ ਤੁਹਾਡਾ ਨਹੀਂ ਪਾਇਆ ਚੱਲਣਾ। ਸਾਡੇ ਲਈ ਦੋਵੇਂ ਬੱਚੇ ਇੱਕੋ ਜਿਹੇ ਨੇ।
ਉਹ ਕੋਈ ਨਹੀਂ, ਮੈਂ ਲਿਆ ਦਾਂਗਾ, ਉਹਨੂੰ ਕਿਹਾ ਟਾਈਮ ਕੱਢ ਲਾ ਜੇ ਹੈਗੀ ਆ ਤਾਂ ਮੁੰਡੇ ਦੇ, ਤਾਂ ਕਰਕੇ ਮੈਂ ਹੁਣ ਲਿਆ ਕੇ ਆਇਆ ਵੀ ਉਹ ਜ਼ਰੂਰੀ ਹੈ ਜ਼ਿਆਦਾ। ਉਹ ਹੈਗੀ ਆ ਨਾ, ਭਾਵੇਂ ਛੋਟੀ ਹੈਗੀ ਆ।
ਮੁੰਡੇ ਦਾ ਜ਼ਰੂਰੀ ਏ ਤੇ ਲੇਕਿਨ ਕੁੜੀ ਦਾ ਨਹੀਂ ਜ਼ਰੂਰੀ ਹੈਗਾ।
ਚੱਲ ਲਿਆ ਦਾਂਗੇ, ਕੋਈ ਗੱਲ ਨਹੀਂ, ਠੀਕ ਆ।
ਸ਼ਾਮ ਨੂੰ ਲਿਆ ਕੇ ਦਿਓ ਉਹਨੂੰ ਵੀ ਕੁੜੀ ਨੂੰ। ਹੁਣ ਤੇ ਸਕੂਲ ਚੱਲ ਗਏ, ਹੁਣ ਸਾਰ ਲਾਂ ਦੋ ਉਹਨਾਂ ਨੂੰ ਏਦਾਂ ਹੀ।
ਤੇ ਤੇ ਨਾਲੇ ਨਾ ਮੈਂ ਹੁਣ ਜਾਣਾ ਕੰਮ ਤੇ, ਤੇ ਦੋ ਤਿੰਨ ਵਜੇ ਨਾਲ ਆ ਜਾਣਾ ਮੈਂ, ਤਿੰਨ ਚਾਰ ਵਜੇ ਨਾ, ਤੇ ਫਿਰ ਬਾਜ਼ਾਰ ਜਾਵਾਂਗੇ। ਵੇਖ ਲਈ ਜੇ ਸੂਟ ਸਾਟ ਲਿਆਉਣਾ ਗਰਮੀਆਂ ਦਾ, ਪੁੱਛ ਲਈ ਮੰਮੀ ਨੂੰ, ਠੀਕ ਆ।
ਪੁੱਛ ਲੈਣੀ ਆ, ਜੇ ਜਾਣ ਦੇਣਗੇ ਤੇ ਫੇਰ ਹੀ ਆ, ਨਹੀਂ ਤੇ ਪਤਾ ਹੀ ਆ ਤੁਹਾਨੂੰ ਵੀ ਕਦੀ ਹਾਂ ਤੇ ਹੋਈ ਨਹੀਂ ਆ।
ਹੂੰ ਚੱਲ ਠੀਕ,
ਤੇ ਲੇਕਿਨ ਪੁੱਛ ਲਾਂਗੇ ਤੁਸੀਂ। ਚਲੋ ਮੈਂ ਲੈ ਕੇ ਆਵਾਂ ਤੁਹਾਡੇ ਵਾਸਤੇ ਰੋਟੀ।
ਚੱਲ ਠੀਕ ਆ, ਪੁੱਛ ਲਈ।
ਮੰਮੀ, ਬਾਜ਼ਾਰ ਜਾਣਾ ਇਹਨਾਂ ਨੇ ਤੇ ਮੇਰਾ ਇਰਾਦਾ ਬਣਨ ਦਿਆ ਵਾ ਕਿ ਨਾਲ ਹੀ ਚੱਲ ਜਾ ਤੇ ਸੂਟ ਲੈ ਆਵਾਂ ਗਰਮੀਆਂ ਵਾਲਾ ਇੱਕ।
ਨਹੀਂ, ਜਿਹੜੇ ਅੱਗੇ ਤੇਰੇ ਨੇ ਸੂਟ ਆ, ਉਹਨਾਂ ਨੂੰ ਉੱਲੀ ਲੱਗੀ ਸੂਟਾਂ ਨੂੰ?
ਮੰਮੀ, ਘਸ ਗਏ, ਤੁਹਾਨੂੰ ਪਤਾ ਗਰਮੀਆਂ ਵਾਲੇ ਸੂਟ ਦੋ ਚਾਰ ਧੋ ਪਾਇਆ ਚੱਲ ਜਾਂਦੇ ਆ।
ਤੇਰੇ ਵਾਂਗੂ ਲੋਕੀ ਸੂਟ ਸਵਾਉਣ ਤੇ ਪੈ ਗਈਆਂ ਪੂਰੀਆਂ। ਹਜੇ ਤੂੰ ਕੱਲ ਪੇਕਿਆਂ ਤੋਂ ਹੋ ਕੇ ਆਈ ਆਂ ਤੇ ਸੂਟ ਨਹੀਂ ਲਿਆਂਦਾ ਤੂੰ, ਤੁਰਦੀ ਬਾਣੀ ਥੋਂ।
ਤੇ ਹਾਂ ਵੇਖੋ ਹਾਂ ਮੰਮੀ, ਪੈਸੇ ਲੈ ਦੋ ਹਾਂ ਸੂਟ ਇੱਕ, ਸੂਟ ਹੀ ਆ ਇੱਕ।
ਇਹਨਾਂ ਪੈਸਿਆਂ ਵੱਲ ਬੜਾ ਧਿਆਨ ਆ ਤੇਰਾ, ਇਹ ਬੜੇ ਥਾਵਾਂ ਤੇ ਪੈਸੇ ਵਰਤ ਵਰਤਣੇ ਆ। ਇਹਨੂੰ ਸੂਟ ਲਿਆ ਦੋ, ਇਹਨੇ ਨੀ ਘਰ ਦਾ ਕੁਛ ਬਣਨ ਦੇਣਾ। ਇਹਨੂੰ ਆਏ ਦਿਨ ਸੂਟ ਹੀ ਚਾਹੀਦੇ ਇਹਨੂੰ, ਸੂਟਾਂ ਨਾਲ ਨਹੀਂ ਰੱਜਦੀ ਕਿਤੇ। ਪਤਾ ਨੀ ਕਿੰਨੇ ਕੁ ਸੂਟ ਆਏ ਰੇ ਕਿਤੇ।
ਸੋਨੇ, ਰੋਟੀ ਲੈ ਆਇਆ, ਲੇਟ ਹੋਣ ਡਿਆ ਮੈਂ, ਡਿਊਟੀ ਜਾਣਾ।
ਬਸ ਪਾਤੀ ਰੋਟੀ।
ਪੁੱਛਿਆ ਫਿਰ ਮੰਮੀ ਨੂੰ?
ਪੁੱਛਿਆ ਮੰਮੀ ਨੂੰ, ਨਾਲੇ ਪਤਾ ਹੀ ਹੈ ਤੁਹਾਨੂੰ ਮੰਮੀ ਦਾ, ਉਹਨਾਂ ਤੇ ਕਹਿ ਹੀ ਦੇਣਾ ਹੁੰਦਾ ਹਾਲੇ ਨਾ ਵੀ ਜਾ ਚੱਲ ਜਾ। ਸਾਫ਼ ਹੀ ਨਾ ਕਰਤੀ ਕਿ ਨਹੀਂ ਜਾਣਾ। ਨਾਲੇ ਇੱਥੋਂ ਤੱਕ ਵੀ ਕਹਿ ਤਾ ਕਿ ਤੇਰੇ ਪੇਕਿਆਂ ਨੇ ਸੂਟ ਨਹੀਂ ਦਿੱਤਾ। ਮੈਂ ਰਹਿੰਦੀ ਤੇ ਤੁਹਾਡੇ ਘਰ ਵਾਂ, ਕੰਮ ਤੁਹਾਡਾ ਕਰਦੀ ਆ, ਤੇ ਆਸ ਮੈਂ ਪੇਕਿਆਂ ਤੋਂ ਰੱਖਾਂ ਮੈਂ?
ਚੱਲ ਕੋਈ ਨਹੀਂ, ਚੁੱਪ ਕਰ, ਮੈਂ ਲਿਆ ਦੂੰਗਾ, ਦੱਸੀ ਨਾ ਪਰ ਤੂੰ ਹੈਂ, ਠੀਕ ਆ?
ਲਿਆ ਦਿਓ ਚੰਗਾ ਜਿਹਾ ਵੇਖ ਕੇ। ਪਰ ਮੰਮੀ ਕਹਿਣ ਦੀ ਗੱਲ ਨਹੀਂ ਆ, ਹਰ ਵਾਰੀ ਇਦਾਂ ਹੀ ਕਰਦੇ ਨੇ।
ਆਹੋ, ਮੈਂ ਲਿਆ ਦਾਂਗਾ ਆਪੇ।
ਕਦੀ ਨਹੀਂ ਮੰਮੀ ਨੇ ਕਿਹਾ ਕਿ ਸਾਡੇ ਘਰ ਦੀ ਨੂੰਹ ਧੀ ਆ ਤੂੰ ਤੇ ਜਾ ਚੀਜ਼ ਲੈ ਲਾ। ਹਰ ਵਾਰ ਇਦਾਂ ਹੀ ਕਰਦੇ ਆ। ਮੂਡ ਖਰਾਬ ਕਰਤਾ ਸਾਰਾ ਮੰਮੀ ਨੇ।
ਚੱਲ ਚੁੱਪ ਕਰਕੇ ਰੋਟੀ ਖਾ ਲਾ, ਕੋਈ ਨਹੀਂ ਲੈ ਆਵਾਂਗੇ ਸੂਟ। ਫੜ, ਖਾ ਲਾ ਰੋਟੀ,
ਮੇਰਾ ਨਹੀਂ ਰੋਟੀ ਖਾਣ ਨੂੰ ਜੀ ਕਰਨ ਦਿਆ ਹੁਣ।
ਖਾ ਲਾ ਕਦੀ।